ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਾਈ ਟੌਪ ਕੁਆਲਿਟੀ ਦੀਆਂ। ਇੱਕ ਤਾਂ ਆ ਗਈ ਬਾਈ ਕੋਲੇ ਜਰਸੀ ਗੱਬਣ, ਥੋੜੇ ਦਿਨਾਂ ਦੀ ਕੱਚੀ ਆ ਗਈ, ਤੇ ਇੱਕ ਆ ਗਈ ਤਾਜੀ ਸੂਈ ਐਰ ਸੈਰ, ਬੱਚਾ ਆ ਗਿਆ ਤੇ ਮਗਰ ਬੱਸੀ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਬਲਜਿੰਦਰ।
ਹੋਰ ਠੀਕ ਹੋ ਜੱਸੇ?
ਹਾਂ ਬਾਈ ਬਲਜਿੰਦਰ, ਬਹੁਤ ਵਧੀਆ।
ਤੇ ਕਿਵੇਂ ਚੱਲਦਾ ਕੰਮ?
ਕੰਮ ਕਾਰ ਵਧੀਆ ਚੱਲੀ ਜਾਂਦਾ ਬਲਜਿੰਦਰ ਯਾਰ।
ਠੀਕ ਆ। ਤੇ ਦੋਵੇਂ ਨਗੀਨੇ ਆ ਗਏ ਹਨਾ?
ਦੋਨੇ ਨਹੀਂ ਹੈਗੇ।
ਤੇ ਮੁੱਲ ਕਿਸ ਤਰ੍ਹਾਂ ਦੇ ਹੋਣਗੇ ਬਾਈ?
ਮੁੱਲ ਜਾਵਾਂ ਮੰਦੇ ਹੋਣਗੇ ਅੱਜ।
ਲੈਣ ਦੇਣੀ।
ਲੈਣ ਦੇਣ ਜਮਾਂ ਲੈਣ ਦੇਣੀ ਹੋਊ, ਬਾਕੀ ਖਿੱਚ ਭਰ ਕੇ ਨਾ ਆਪਾਂ ਨੂੰ ਬੜਾ ਕਰੇ ਬੰਦਾ।
ਠੀਕ ਹੈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ। ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਇੱਧਰ ਸਲਾਰਪੁਰ ਰਹਿੰਦਾ, ਇੱਧਰ ਭਗਤ ਰਹਿੰਦਾ, ਇੱਧਰ ਗੁੰਮਟੀ ਆ, ਵਿਚਾਲੇ ਜੀ ਆਪਣਾ ਪਿੰਡ ਸਰ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
7696734117।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ।
ਇੱਕ ਬੜਾ ਦੋਨੀ ਚੌਕੀਆਂ ਮੂੰਹ।
ਠੀਕ ਆ।
ਹਾਂ, ਚਾਰ ਚਾਰ ਦੰਦ ਚੱਕੇ ਹੈਗੇ।
ਦੋਵੇਂ ਚਾਰ ਚਾਰ ਦੰਦ ਆ।
ਹਾਂ,
ਤੇ ਪਹਿਲੇ ਨੰਬਰ ਤੇ ਜਿਹੜੀ ਆਪਾਂ ਬੈਠ ਦੇਖ ਰਹੇ ਆ, ਐਰ ਸੈਰ ਆ ਗਈ ਨਾ।
ਐ ਸ਼ਹਿਰ ਹੈ, ਇਹ ਮੂੰਹ ਵੀ ਮੂੰਹ ਚੌਗੀ ਆ, ਬਹੁਤ ਠੰਡੀ ਹੈ।
ਠੀਕ ਆ। ਮੂੰਹੋਂ ਬਾਈ ਆ ਗਈ ਚਾਰ ਦੰਦ, ਪਲੂਣ ਸੂਈ ਆ ਬਾਈ।
ਹਾਂ, ਭਲੂਣ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 5-6 ਦਿਨ,
ਕਿੰਨਾ ਦੁੱਧ ਆ ਜੱਸੇ?
ਬੋਲਾ ਹੁਣ ਹੋਊਗਾ 11 ਕਿਲੋ।
ਜੇ ਕੋਈ ਵੀਰ ਮੰਨ ਕੇ ਚਲੋ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਕਰਨੀ ਚਾਹੁੰਦਾ ਬਾਈ, ਕਹਿੰਦਾ ਆਪਦੀ ਤਸੱਲੀ ਬਾਈ ਕਰ ਸਕਦਾ।
ਹਾਂ, ਆਪਦੀ ਦੋ ਟਾਈਮ ਤਸੱਲੀ ਕਰ ਲਿਆ ਵਾਲਾ ਕੁਛ ਕਰੇ ਯਾਰ।
ਥਣਾ ਦਾ ਸਾਈਜ਼ ਬੜਾ ਚੰਗਾ ਆ ਗਿਆ ਹਨਾ, ਬੜਾ ਚੰਗਾ ਥਣਾ ਆ ਗਿਆ ਬਾਈ, ਗੁਲਾਬੀ ਥਣਾ ਆ ਗਿਆ।
ਤਸੱਲੀ ਕਰ ਸਕਦਾ ਅਗਲਾ, ਬੜਾ ਚੰਗਾ ਨਹੀਂ ਆਇਆ। ਗੁਲਾਬੀ ਥਾਣਾ, ਲੇਵਾ ਲੂਵੇ ਦੀ ਬੜੀ ਫਿਟਿੰਗ ਚੰਗੀ ਪੂਰਾ।
ਥਣਾ ਦੀ ਬਿੱਥੀ ਬੁੱਥੀ ਚੈੱਕ ਕਰੋ, ਨਾੜਾਂ ਨੂੜਾਂ ਦੱਸਦੀਆਂ ਨਾ ਲੇਵੇ ਤੇ, ਬਾਹਲੀਆਂ ਕਮਾਲ ਦੀਆਂ ਆ ਗਈਆਂ।
ਆਪਣਾ ਐਸਟੀਮੇਟ ਹੈ ਯਾਰ 18 ਕਿਲੋ ਬੜ ਦੁੱਧ।
ਠੀਕ ਆ। ਤੇ ਬੱਚਾ ਇਹਦੇ ਮਗਰ ਬੱਸੀ ਆ ਗਈ।
ਬਾਕੀ ਅਗਲੇ ਦੀ ਸੇਵਾ। ਹਾਂ, ਬੱਚੀ ਆ ਮਗਰ, ਬੱਚੀ ਦੇ ਸਾਹੀਵਾਲ ਜਰਸੀ ਬਹੁਤ ਸੋਹਣੀ ਆ।
ਬੱਸੀ ਸਾਹੀਵਾਲ ਆ ਗਈ ਬਾਈ। ਆਪ ਐਰ ਸੈਰ ਆ।
ਹਾਂ,
ਜੇ ਕਿਸੇ ਵੀਰ ਨੇ ਮੰਨ ਕੇ ਚਲੋ ਜਰਸੀ ਦੇ ਗਾਹਾਂ ਟੀਕੇ ਭਰਾਉਣੇ ਹੋਏ ਤਾਂ ਜਰਸੀ ਵੀ ਚੰਗੇ ਪਾ ਦੂ, ਐਰ ਸੈਰ ਤਾਂ ਦੇਣੀ ਦੇਣੀ।
ਜਰਸੀ ਵੀ ਦੇ ਦੂ, ਐ ਸ਼ਹਿਰ ਦਾ ਦੇਊ ਦੂ। ਲੇਵਾ ਵੇਖ ਤੂੰ, ਲੇਵਾ ਬੜਾ ਸੋਹਣਾ ਬੈਠ ਨੂੰ।
ਸਹੀ ਗੱਲ ਆ ਜੱਸੇ, ਕਿਆ ਬਾਤ ਆ ਬਾਈ, ਬਹੁਤ ਸੋਹਣਾ ਲੇਵਾ।
ਹਜੇ ਟਾਈਮ ਕੀ ਹੋਇਆ? ਟਾਈਮ ਦਿਖਾ ਦੇ। ਟਾਈਮ ਵਾਲਾ ਹਜੇ ਕੀ ਟਾਈਮ ਹੋ ਗਿਆ?
10:52।
10:52 ਮਿੰਟ ਹੋ ਗਿਆ। ਹੱਥ ਨੂੰ ਬੈਠ ਨੇ ਫਸ ਜਾਣਾ, ਨਹੀਂ ਖੜਾ ਜਾਣਾ।
ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ, ਹੱਥਾਂ ਤੱਕ ਤਾਂ ਖੜੇ ਨਹੀਂ ਜਾਣਾ ਨਾ। ਠੀਕ ਹੈ।
ਬਾਕੀ ਠੰਡੀ ਇੰਨੀ ਹੈ ਯਾਰ, ਕੋਈ ਵਾਸਤਾ ਨਹੀਂ ਲੈ।
ਸਹੀ ਗੱਲ ਆ, ਜਿੱਧਰ ਦੀ ਮਰਜ਼ੀ ਉਹ ਕਰੀ ਚੱਲੋ ਨਾ, ਹੱਥ ਹੁੱਥ ਫੇਰੀ ਚੱਲੋ, ਕਰਮ ਵਾਲੇ ਨੂੰ ਕੋਈ ਚੱਕਰ ਹੀ ਨਹੀਂਗਾ।
ਹਾਂ, ਆਪਾਂ ਨੂੰ ਕਹਿ ਨਹੀਂ ਸਕਦਾ ਕੋਈ।
ਠੰਡੀ ਸੀਲ ਫੁੱਲ ਆ ਗਈ, ਬਾਕੀ ਕੱਦ ਵਾਲੀ ਆ।
ਬਾਕੀ ਕੱਦ ਵਾਲੀ ਆ, ਲਿੱਸੀ ਲਾਮੀ ਨਾ ਮੰਨਿਆ ਅਗਲਾ।
ਲਿੱਸੀ ਲਾਮੀ ਨਾ ਬਾਈ ਮੰਨ ਕੇ ਤੇ ਨਾ ਹੈਗੀ ਆ ਛੋਟੀ, ਫੁੱਲ ਭਲੀ ਸਮੀ ਚੰਗੀ ਬੈੜ ਆ ਗਈ ਪੂਰੀ।
ਫੇਸ ਦਿਖਾ ਮਾੜਾ ਜਿਹਾ ਬਲਜਿੰਦਰ। ਬਸ ਪੁੱਤ ਬਸ,
ਲੈ ਫੇਸ ਫੂਸ ਦੇਖੋ ਬਾਈ, ਬੜਾ ਪਿਆਰਾ, ਬੋਦੀ ਬਾਦੀ ਬਹੁਤ ਕਮਾਲ ਆ ਗਈ ਹੈ ਨਾ।
ਬੜਾ ਸੋਹਣਾ ਫੇਸ, ਬਹੁਤ ਕਮਾਲ ਆ ਗਈ।
ਨਾਲੇ ਬਾਈ ਮੂੰਹ ਚਾਰ ਦੰਦ ਆ ਬਾਈ ਦੇ ਦੱਸਣ ਮੁਤਾਬਕ, ਹਜੇ ਬੱਚਿਆਂ 'ਚ ਹੀ ਮੰਨੋ ਕਿ ਨਹੀਂ ਬਾਈ?
ਚਾਰ ਦੰਦ ਆ, ਬੱਚਿਆਂ 'ਚ ਹੀ ਮੰਨੋ, ਐ ਨਹੀਂ ਕੋਈ ਚੱਕਰ।
ਥਾਣ ਵੀ ਬਹੁਤ ਚੰਗਾ ਆ ਗਿਆ, ਸਮੀ ਪਲੀ ਵੀ ਆ, ਕੱਦ ਵਾਲੀ ਵੀ ਆ, ਤੇ ਬੱਚਾ ਵੀ ਜਿਹੜਾ ਮਗਰ ਆ ਗਿਆ ਬੱਸੀ ਆ ਗਈ, ਬੱਸੀ ਵੀ ਬਹੁਤ ਕਮਾਲ ਦੀ ਆ ਗਈ ਨੇ।
ਬੱਚੀ ਆ ਮਗਰ, ਬਹੁਤ ਕੁਆਲਿਟੀ ਦੀ ਆ, ਐ ਨਹੀਂ ਕੋਈ ਚੱਕਰ। ਇੱਥੇ ਖੜਾ ਲਾ ਭਾਵੇਂ ਦੀ ਬੈੜ ਨੂੰ ਲੈ,
ਲੈ ਵਿਹੜੇ 'ਚ ਖੜਾਈ ਖੜਾ ਬਾਈ, ਕੋਈ ਕਰਮ ਵਾਲੇ ਨੂੰ ਦਿੱਕਤ ਨਹੀਂ ਹੈ ਨਾ।
ਕੋਈ ਦਿੱਕਤ ਨਹੀਂ। ਮੈਂ ਕਿਹਾ ਯਾਰ ਬਸ ਪੁੱਤ।
ਸਹੀ ਗੱਲ ਆ ਬਾਈ, ਠੰਡੀ ਠੰਡੀ ਫੁੱਲ ਆ ਗਈ। ਤੇ ਦੱਸਿਆ ਮੁੱਲ ਇਹਦਾ?
ਮੁੱਲ ਅੱਜ 46,000 ਰੁਪਏ ਦੀ ਦੇਵਾਂਗੇ।
ਟੋਟਲੀ?
ਟੋਟਲ। ਮੁੱਲ ਕੋਈ ਕਰਾਉਣਾ ਜੇ ਕੋਈ ਵਾਧਾ ਘਾਟਾ ਕਰੇ 50 55 ਕਰ ਦਾਂਗੇ, ਨਹੀਂ 46,000 ਦੀ ਵਹਿੜ ਦੇ ਦਾਂਗੇ।
ਚੱਕੋ ਬਾਈ, ਬਾਈ ਕਹਿੰਦਾ ਜੇ ਤਾਂ ਕਰਵਾਉਣਾ ਦੇਣ ਲੈਣ ਮੁੱਲ ਫਿਰ ਤਾਂ ਦੇ ਦਿਆਂਗੇ 45 ਦੀ ਤੇ 46 ਦੀ।
46 ਦੀ, 46 ਦੀ।
ਤੇ ਜੇ ਮਤਲਬ ਕਿ ਮੁੱਲ ਕਰਾਉਣਾ ਮੈਥੋਂ ਤਾਂ ਆਪਾਂ 55 ਵੀ ਕਰ ਦਿਆਂਗੇ ਤੇ 60 ਵੀ ਕਰ ਦਿਆਂਗੇ। ਬਾਕੀ ਧਾਰਾਂ ਮਾਰਾਂਗੇ ਜੱਸੇ?
ਹਾਂ ਹਾਂ ਹਾਂ।
ਧਾਰਾਂ ਬਾਈ ਕਹਿੰਦਾ ਮਾਰ ਦਿਆਂਗੇ। ਮੁੱਲ ਜਮਾ ਬਾਈ ਐ ਮੰਨ ਲਓ ਖਿੱਚ ਕੇ ਹੀ ਰੱਖਿਆ ਮੁੱਲ ਬਾਈ, ਅੱਗੇ ਵੀ ਖਿੱਚ ਕੇ ਰੱਖਦਾ ਕਿ ਨਹੀਂ ਜੱਸੇ?
ਖਿੱਚ ਕੇ ਰੱਖ ਦੇਣਾ, ਹਾਂ। ਲੈਣਾ ਪਾਉਣਾ ਪਾਣਾ ਨਹੀਂ ਪਾਉਣਾ ਨਾ ਪਾ।
ਬਾਕੀ ਬੱਚਾ ਵੀ ਸਾਂਭਣ ਵਾਲਾ ਆ ਗਿਆ ਜੱਸੇ, ਸੁਰਮੇ ਵਾਲੀ ਅੱਖ ਆ ਗਈ ਨਾ ਬੱਚੇ ਦੀ।
ਸੁਰਮੇ ਵਾਲੀ ਅੱਖ ਹੈਗੀ।
ਲੈ ਬਾਈ ਠੰਡੀ ਠੰਡੀ ਦੇਖੋ, ਨਿਆਣਾ ਬਾਈ ਨੇ ਸਿੱਧਾ ਹੀ ਲਾਤਾ, ਕੋਈ ਚੱਕਰ ਹੀ ਨਹੀਂ ਕਰਮ ਵਾਲੀ।
ਫੁੱਲ ਆ ਯਾਰ।
ਬਾਕੀ ਗਰਮੀਆਂ ਦਾ ਤੋਹਫਾ ਤੇ ਐਰ ਸੈਰ ਜਿਹੜੀ ਬਾਈ ਬਰੀਡ ਆ ਬਹੁਤ ਘੱਟ ਮਿਲਦੀ ਆ ਕਿ ਨਹੀਂ?
ਯਾਰ ਐਰ ਸ਼ਹਿਰ ਤਾਂ ਮਿਲਦੀ ਕੋਈ ਨਹੀਂ, ਬਹੁਤ ਘੱਟ ਮਿਲਦੀ ਆ।
100 ਚੋਂ ਜੇ ਗੱਲ ਕਰੀਏ ਇੱਕ ਮਿਲ ਜੂ।
ਬਾਕੀ ਮੂੰਹੋਂ ਚੌਗੀ ਆ ਯਾਰ, ਬੱਚਾ ਆ ਦੇ ਗਾਹਾਂ ਨੂੰ ਜਦੋਂ ਨੂੰ ਜਵਾਨ ਹੋਣਾ ਉਦੋਂ ਨੂੰ ਕਿੱਡੀ ਵਹਿੜ ਬਣ ਜਾਣਾ।
ਸਹੀ ਗੱਲ ਆ ਬਾਈ। ਵੈਸੇ ਫਰਕ ਬਹੁਤ ਪੈਂਦਾ ਕਿਉਂਕਿ ਦੰਦਾਂ 'ਚ ਹਨਾ।
ਹਾਂ, ਪਸਮਾਜ ਥਣ ਦਿਖਾ ਮਾੜਾ ਜਿਹਾ। ਕੋਈ ਫੋੜ ਫਾਟ ਨਹੀਂ, ਕੁਛ ਨਹੀਂ ਯਾਰ।
ਪਤਾ ਲੱਗਦਾ ਹਨਾ, ਸਹੀ ਗੱਲ ਆ। ਮਾਂ ਨਾ ਖੜੀ ਵੀ ਦਿੱਕਤ ਨਹੀਂ ਕਰਮਾਂ ਵਾਲੀ ਨੂੰ।
ਹੈ ਮਾਂ ਨਾ ਖੜੀ ਆ।
ਜੈਸੇ ਚੋਣ ਵੀ ਬੜਾ ਚੰਗਾ ਆ ਗਿਆ ਨਾ।
ਬਾਹਲਾ ਚੰਗਾ ਯਾਰ, ਸੁੱਤਾ ਪਿਆ ਬੰਦਾ ਚੋਈ ਜਾਊ।
ਸਹੀ ਗੱਲ ਆ ਬਈ। ਲੈ ਮੋਟੀ ਮੋਟੀ ਚਵਾਈ ਆ, ਵਰਦੀ ਆ ਅਸਲ ਵਿੱਚ ਪਤਾ ਲੱਗਦਾ ਹਨਾ।
ਹਾਂ,
ਲੈ ਮਗਰਲੇ ਥਣਾਂ ਦੀ ਬਾਈ ਚੈੱਕ ਕਰ ਲਓ, ਬਹੁਤ ਸੋਹਣੀ ਚਵਾਈ ਆ, ਇੱਧਰ ਨਹੀਂ ਉੱਧਰ ਨਹੀਂ, ਮੌਜ ਨਾਲ ਖੜੀ ਆ। ਨਾਲੇ ਯਾਰ ਗਰਮੀਆਂ ਦੇ ਤੋਹਫੇ ਆ, ਗਰਮੀ ਹੁਣ ਫੁੱਲ ਆ ਜੇ ਅੱਜ ਗੱਲ ਕਰੀਏ ਹਨਾ।
ਮੈਂ ਕਿਹਾ ਕੋਈ ਵਾਸਤਾ ਨਹੀਂ। ਹਾਂ ਹਾਂ, ਕੋਈ ਐ ਨਹੀਂ ਕੋਈ ਚੱਕਰ ਭਾਵੇਂ ਦੀ ਬੰਦਾ
ਕੋਈ ਦਿੱਕਤ ਨਹੀਂ ਕਰਮਾਂ ਨੂੰ, ਬਹੁਤ ਸੋਹਣਾ ਫਾੜੀ ਵਾਲਾ ਆਰਡਰ ਆ ਗਿਆ। ਬਾਕੀ ਜਿੱਧਰ ਦੀ ਮਰਜ਼ੀ ਬਹਿ ਜਾ ਲੈ।
ਜਿੱਥੋਂ ਜਿੱਥੋਂ ਮਰਜ਼ੀ ਉੱਠ ਕੇ ਬਹਿ ਜੇ ਆ ਜੇ।
ਦੂਜੇ ਪਾਸੇ ਵੀ ਬਹਿ ਗਿਆ ਬਾਈ, ਕੋਈ ਦਿੱਕਤ ਨਹੀਂ ਕਰਮਾਂ ਨੂੰ, ਇੰਨੀ ਕੁ ਠੰਡੀ ਸੀ ਲੱਗ ਨਹੀਂ।
ਹਾਂ, ਬਾਹਰ ਬੰਦਾ ਗੇੜਾ ਮਾਰ ਕੇ ਵੀ ਆ ਕੇ ਥੱਲੇ ਬਹਿ ਜੇ, ਤਾਂ ਨਹੀਂ ਹਿਲਦੀ।
ਸਹੀ ਗੱਲ ਆ। ਲੈ ਕਿਆ ਬਾਤ ਆ, ਓਕੇ ਆ ਜੱਸੇ, ਜਮਾ ਇੱਕ ਨੰਬਰ ਆ ਗਈ ਚਵਾਈ ਬਾਈ।
ਚਵਾਈ ਦਾ ਨਿੰਦ ਹੀ ਨਹੀਂ ਸਕਦਾ ਕੋਈ।
ਸਹੀ ਗੱਲ ਆ ਬਾਈ। ਤੇ ਅੱਗੇ ਨਾ ਸਾਨੂੰ
ਬਾਕੀ ਆਪਦਾ ਅਗਲਾ ਦੇਖ ਪਰਖ ਕੇ ਲੈ ਕੇ ਜਾਵੇ ਐਸਟੀਮੇਟ ਲਾ ਕੇ। ਲੇਵਾ ਯਾਰ ਐਡਾ ਮਿਲਣਾ ਵੜਨ ਨੂੰ,
ਸਹੀ ਗੱਲ ਆ, ਕਿਆ ਬਾਤ ਆ, ਦੱਸਦਾ ਲੇਵਾ ਅਸਲ ਵਿੱਚ।
ਰੰਗ ਹੀ ਨਹੀਂ ਮਿਲਦਾ ਆਹ ਚੀਜ਼।
ਸਹੀ ਗੱਲ ਆ ਬਾਈ। ਤੇ ਜੱਸੇ ਅੱਗੇ 2 ਨੰਬਰ ਤੇ ਇਹਦੇ ਬਾਰੇ ਦੱਸ, ਜਰਸੀ ਦਾ ਨਗੀਨਾ ਤੇ ਕਿਹੜਾ ਸੂਆ ਬਾਈ?
ਇਹ ਜਰਸੀ ਨਾ ਨਹੀਂ ਨਾ। ਭਲੂਣ।
ਕਿੰਨੇ ਦਿਨਾਂ ਦੀ ਕੱਚੀ?
5-6 ਦਿਨ ਲੈ ਜੂ ਹਜੇ। ਹਾਂ ਹਾਂ,
5-6 ਦਿਨਾਂ ਦੀ ਕੱਚੀ ਪਲੂਣ ਸੂੰਦੀ ਆ। ਥਣ ਦੇਖੋ, ਨਾੜਾਂ ਨੂੜਾਂ ਦੇਖੋ, ਬੜੀਆਂ ਕਮਾਲ ਆ, ਥਣ ਬੜਾ ਚੰਗਾ ਆ ਗਿਆ ਜੱਸੇ ਹਨਾ।
ਬੜਾ ਚੰਗਾ ਥਣ ਹੈਗਾ।
ਬਾਕੀ ਆਪ ਹੀ ਚਮਕ ਵਾਲੀ ਆ ਕਰਮ ਵਾਲੀ।
ਪੂਰੀ ਚਮਕ ਵਾਲੀ ਆ ਮੈਂ ਕਿਹਾ ਯਾਰ, ਠੰਡੀ ਠੁੰਡੀ ਪੂਰੀ ਹੈਗੀ, ਐ ਨਹੀਂ ਕੋਈ ਚੱਕਰ,
ਫੇਸ ਫੂਸ ਦੇਖੋ ਬੜਾ ਪਿਆਰਾ।
ਪੂਰੀ ਠੰਡੀ ਆ ਲੈ।
ਮਾਂ ਇਹਨਾਂ ਖੜੀ ਆ ਨਾ, ਕੋਈ ਦਿੱਕਤ ਨਹੀਂ।
ਹਾਂ, ਮੈਂ ਕਿਹਾ ਕੋਈ ਦਿੱਕਤ ਵਾਲੀ ਗੱਲ ਨਹੀਂ।
ਮੈਂ ਕਹਣਾ ਲੇਵਾ ਹੀ ਬੜਾ ਚੰਗਾ ਆ ਗਿਆ ਜੱਸੇ, ਪੰਡ ਲਾਈ ਫਿਰਦੀ ਆ ਹੁਣੀ ਹਨਾ।
ਬੜਾ ਚੰਗਾ ਲੇਵਾ ਯਾਰ, ਪੰਡ ਲਾਈ ਫਿਰਦੀ ਲੈ।
ਕਿਆ ਬਾਤ ਆ ਬਾਈ, ਸਹੀ ਗੱਲ ਆ ਬਾਈ।
ਚੱਲ ਪਤਾ ਤੈਨੂੰ
ਤੇ ਖੋਲੀ ਜੱਸੇ ਨੂੰ ਵੀ ਤੋਰੀ ਬਾਈ। ਬਾਕੀ ਰੰਗ, ਸ਼ਾਈਨਿੰਗ, ਚਮਕ, ਕੁਆਲਿਟੀ ਨਾ ਮੈਂ ਗੱਲ ਕਰਾਂ ਇੱਕ ਨੰਬਰ ਆ।
ਫੇਸ ਬੜਾ ਚੰਗਾ ਯਾਰ।
ਬੋਦੀ ਦੇਖੋ ਬਾਈ, ਜਰਸੀ ਕਹਿਣ ਦੀ ਨਹੀਂ ਹੈ ਨਾ, ਜਰਸੀ ਹੈਗੀ ਆ।
ਹਾਂ, ਕਹਿੰਦੀ ਨਹੀਂ।
ਰੰਗ ਢੰਗ ਦੱਸਦੇ ਆ, ਬੱਚਾ ਆ ਗਿਆ ਹਜੇ।
ਬੱਚਾ ਬੱਚਾ ਬੱਚਾ।
ਸਹੀ ਗੱਲ ਆ ਬਾਈ। ਜੱਸੇ ਯਾਰ ਲੇਵਿਆਂ ਦੀ ਆ ਗੱਲ ਕਰੀਏ ਹਨਾ, ਜਿੰਨਾ ਮਗਰ ਨੂੰ ਆ ਉਨਾ ਹੀ ਮੂਹਰ ਨੂੰ ਆ, ਨਾਲੇ ਫਿਕਸ ਤੇ ਟਾਈਟ ਜਮਾ ਆ ਗਿਆ ਹਨਾ।
ਲੇਵਾ ਤਾਂ ਬੜਾ ਨਜਾਇਜ਼ ਚੰਗਾ ਬਜਿੰਦਰ, ਉਨਾ ਹੀ ਮੂਹਰ ਨੂੰ ਉਨਾ ਹੀ ਮਗਰ ਨੂੰ ਆ, ਜਮਾ ਟਾਇਟ।
ਕਿੰਨਾ ਦੁੱਧ ਪਾ ਦੂ ਬਾਈ ਐਸਟੀਮੇਟ ਦਾ?
ਐਸਟੀਮੇਟ ਬਜਿੰਦਰ ਦੁੱਧ ਪਾ ਦੂ 16 17 ਕਿਲੋ ਖੁੱਲਾ ਲੇਵਾ।
ਠੀਕ ਹੈ।
ਬਾਕੀ ਇਹ ਤਾਂ ਬਣਨਾ ਵੜਨੇ, ਇਹ ਤਾਂ ਕੱਚੀ ਮੰਨ ਤੂੰ।
ਸਹੀ ਗੱਲ ਆ ਬਾਈ, ਕੱਚੀ ਕੱਚੀ ਪਈ ਆ ਨਾ।
ਹਾਂ, ਇਹ ਤਾਂ ਕੱਚੀ ਕੱਚੀ ਹੈਗੀ।
ਤੇ ਮੁੱਲ ਜੱਸੇ ਅੱਜ ਦਾ?
ਬਲਜਿੰਦਰ, ਅੱਜ ਮੁੱਲ ਇਹਦਾ ਕੱਚੀਆਂ ਵਾਲਾ ਹੀ ਹੋਊਗਾ। ਜੇ ਤਿਆਰ ਹੋ ਗਏ ਸੂਪੀ ਫਿਰ ਹੋਰ ਮੁੱਲ ਹੋਊਗਾ। ਅੱਜ ਇਹਦਾ ਕੱਚੀਆਂ ਵਾਲਾ ਮੁੱਲ ਹੀ ਹੋਊਗਾ।
ਕਿੰਨਾ?
ਅੱਜ 45,000 ਰੁਪਇਆ ਲੈ ਲਾਂਗੇ।
ਟੋਟਲੀ?
ਟੋਟਲੀ।
ਕੋਈ 55 ਨਹੀਂ, ਕੋਈ 60 ਨਹੀਂ।
ਨਾ, ਕੋਈ 55 60 ਨਹੀਂ। ਅੱਜ 45,000 ਰੁਪਇਆ ਲੈ ਲਾਂਗੇ।
ਚੱਕੋ ਬਾਈ, ਅੱਜ ਬਾਈ ਕਹਿੰਦਾ 45,000 ਰੁਪਏ ਦੇ ਦਿਆਂਗੇ ਤੇ ਮਾਣ ਤਾਣ ਬਸ ਕੱਲੀ ਛੋੜ ਹੋਊ ਨਾ।
ਘਾਟਾ ਵਾਧਾ ਨਹੀਂ ਹੋਣਾ ਕੋਈ। ਛੋੜ ਹੋਊ ਕੱਲੀ। ਬਾਕੀ ਆਪ ਹੀ ਅਗਲਾ ਕਹੂ ਯਾਰ ਛੋੜ ਵਾਲਾ ਕੰਮ ਆਗਾ।
ਕੱਲੀ ਛੋੜ ਹੋਊ ਬਾਈ। ਸਹੀ ਗੱਲ ਆ ਬਾਈ, ਕਿਉਂਕਿ ਕੁਆਲਿਟੀ ਬਾਹਲੀ ਚੰਗੀ ਆ, ਲੇਵਾ ਮਗਰੋਂ ਮਗਰੋਂ ਬਹੁਤ ਚੰਗਾ ਹਨਾ।
ਲੇਵਾ ਮਗਰੋਂ ਮਗਰੋਂ ਦਿਖਾ ਦੇ ਬੈਠ ਦਾ ਲੈ। ਬੜਾ ਚੰਗਾ ਲੇਵਾ ਹੈਗਾ।
ਸਹੀ ਗੱਲ ਆ, ਬਹੁਤ ਚੰਗਾ ਹਵਾਨਾ ਆ ਗਿਆ ਕਰਮ ਵਾਲੀ ਨੂੰ।
ਬਹੁਤ ਚੰਗਾ ਲੇਵਾ ਗਾ।
ਤੇ ਮੁੱਲ ਵੀ ਬਾਈ ਕੁਛ ਵੀ ਨਹੀਂ ਰੱਖਿਆ ਐ ਮੰਨ ਲਓ।
ਮੁੱਲ ਯਾਰ ਠੰਡੀ ਬਹੁਤ ਆ, ਇੰਨੀ ਗੱਲ ਆ, ਕੋਈ ਵੀ ਕਹਦੇ।
ਬੱਸੀਆਂ ਵਾਲਾ ਮੁੱਲ ਕਰਤਾ ਜੱਸਿਆ ਹਨਾ।
ਹਾਂ, ਮੂੰਹ ਟੱਟ ਕੇ ਖੜ ਜਾਣਾ ਬੈਠਣ ਯਾਰ, ਕੋਈ ਵਾਸਤਾ ਨਹੀਂਗਾ।
ਸਹੀ ਗੱਲ ਆ।
ਕੱਟ ਦੂੰ।
ਤੇ ਜੇ ਕਿਸੇ ਵੀਰ ਨੂੰ ਬਾਈ ਦੋਵਾਂ ਨਗਾਂ 'ਚ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।